ਸਰਬੱਤ ਦਾ ਭਲਾ ਸਮਾਜ ਸੇਵੀ ਸੰਸਥਾ ਵੱਲੋਂ ਵਿਚਾਰ ਯੋਗ ਵਿਸ਼ਿਆਂ ਵਾਤਾਵਰਣ ਅਤੇ ਰੁੱਖ, ਖੇਤੀ ਦਿਸ਼ਾ ਅਤੇ ਦਸ਼ਾ ਤੇ ਦੁਨੀਆਂ ਦੇ ਬਦਲਦੇ ਹਲਾਤਾਂ 'ਚ ਭਾਰਤ ਅਤੇ ਪੰਜਾਬ ਦੇ ਭਵਿੱਖ ਬਾਰੇ ਮਾਤਾ ਨੈਣਾਂ ਆਰੀਆ ਧਰਮਸ਼ਾਲਾ ਵਿੱਚ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ 40 ਪਿੰਡਾਂ ਦੇ ਲੋਕਾਂ ਨੇ ਹਿੱਸਾ ਲੈ ਕੇ ਮਾਹਿਰਾਂ ਦੇ ਵਿਚਾਰ ਸੁਣੇ। ਇਸ ਮੌਕੇ ਸਰਬੱਤ ਦਾ ਭਲਾ ਸੰਸਥਾ ਪ੍ਰਧਾਨ ਅਤੇ ਸਾਬਕਾ ਡਿਪਟੀ ਡਾਇਰੈਕਟਰ ਖੇਤੀਬਾੜੀ ਵਿਭਾਗ ਡਾਕਟਰ ਇੰਦਰਪਾਲ ਸਿੰਘ ਸੰਧੂ ਨੇ ਕਿਹਾ ਕਿ ਖੇਤੀ ਸੈਕਟਰ ਦੀਆਂ ਅਣਦੇਖੀ ਵਰਗੀਆਂ ਵੱਡੀਆਂ ਅਲਾਮਤਾਂ ਪੈਦਾ ਅਤੇ ਰੁੱਖਾਂ ਦੀ ਅਣਹੋਂਦ ਵੱਡੀ ਪੱਧਰ ਤੇ ਘਾਤਕ ਸਿੱਧ ਹੋ ਰਹੀ ਹੈ, ਜਿਸ ਦਾ ਮੁੱਖ ਕਾਰਨ ਹੈ ਕਿ ਸਰਕਾਰਾਂ ਆਪਣੀ ਮੁੱਢਲੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਹਨ। ਆਪਾਂ ਸਾਰਿਆਂ ਨੂੰ ਹੰਭਲਾ ਮਾਰ ਕੇ ਵੱਧ ਤੋਂ ਵੱਧ ਰੁੱਖ ਲਗਾ ਕੇ ਵਾਤਾਵਰਣ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੀਦਾ ਹੈ।
ਖਾਸ ਕਰਕੇ ਜਦੋਂ ਦਾ ਇਸ ਸਾਲ 2025 ਤੋਂ, ਜਦੋਂ ਦੇ ਅਮਰੀਕਾ ਦੇ ਵਿੱਚ ਸਾਡੇ ਟਰੰਪ ਸਾਹਿਬ ਆ ਗਏ ਆ, ਡੋਨਾਲਡ ਟਰੰਪ, ਸਾਰੀ ਦੁਨੀਆ ਦੀਆਂ ਪਤਾ ਹੀ ਨਹੀਂ ਹੈ, ਜਿਵੇਂ ਕੁਛ ਤੇ ਰਾਤ ਨੂੰ ਉੱਪਰ ਉੱਪਰ ਕੇ ਉੱਠਦੇ ਆ ਕਿ ਵੀ ਜੇ ਕੱਲ੍ਹ ਨੂੰ ਕੀ ਹੋਣਾ ਪਤਾ ਹੀ ਨਹੀਂ। ਇਹ ਜਿਹੜੀ ਹਾਲਾਤ ਪੈਦਾ ਹੋਈ ਹੈ, ਦੁਨੀਆ ਦੀ ਹਾਲਾਤ ਪੈਦਾ ਹੋਈ ਹੈ, ਕਿਉਂ ਦੁਨੀਆ ਦਾ ਇੱਕ ਜਿਹੜਾ ਤੁਸੀਂ ਕਹੋ ਕਿ ਸੰਤੁਲਨ, ਆਪਸ ਵਿੱਚ ਮੇਲ ਜੋਲ, ਆਪਸ ਵਿੱਚ ਮੇਲ ਜੁਲ ਕੇ ਵਿਕਾਸ ਦਾ ਰਸਤਾ, ਇਹ ਸਾਰਾ ਬਣਿਆ ਸੀਗਾ ਵੱਡੀਆਂ ਜਿਹੜੀਆਂ ਰਾਜਨੀਤਿਕ ਤੇ ਆਰਥਿਕ ਸ਼ਕਤੀਆਂ, ਜਿਹਦੇ ਚੋਂ ਸਭ ਤੋਂ ਮੋਹਰੀ ਲੀਡਰ ਦੂਸਰੀ ਸੰਸਾਰ ਜੰਗ ਤੋਂ ਬਾਅਦ, ਸੈਕੰਡ ਵਰਲਡ ਵਾਰ ਤੋਂ ਬਾਅਦ ਅਮਰੀਕਾ ਰਿਹਾ। ਇਸ ਵੇਲੇ ਵੀ ਜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਕੋਈ ਆਰਥਿਕ ਤੌਰ ਤੇ ਤਾਕਤਵਰ ਦੇਸ਼ ਹੈ ਤੇ ਉਹ ਅਮਰੀਕਾ ਹੈ। 30 ਟ੍ਰਿਲੀਅਨ ਡਾਲਰ ਉਹਨਾਂ ਦੀ ਜੀਡੀਪੀ ਹੈਗੀ ਆ, ਸਾਡੀ 4.2 ਟ੍ਰਿਲੀਅਨ ਡਾਲਰ ਆ, ਚੀਨ ਦੀ 19 ਟ੍ਰਿਲੀਅਨ ਡਾਲਰ ਹੈਗੀ ਆ। ਸਾਡੇ ਨਾਲੋਂ ਚੀਨ 4.5 ਗੁਣਾ ਤੋਂ 5 ਗੁਣਾ ਤੱਕ ਅੱਗੇ ਨਿਕਲ ਚੁੱਕਾ ਆਰਥਿਕ ਤੌਰ ਤੇ। ਆਰਮੀ ਦੇ ਡਿਫੈਂਸ ਦੇ ਸੈਕਟਰ ਦੇ ਵਿੱਚ ਵੀ ਸਾਡੇ ਨਾਲੋਂ ਇੰਨਾ ਅੱਗੇ ਲੰਘ ਚੁੱਕਾ। ਮੈਂ ਤੁਹਾਨੂੰ ਇਸ ਕਰਕੇ ਥੋੜ੍ਹੇ ਥੋੜ੍ਹੇ ਅੰਕੜੇ ਦੇ ਰਿਹਾ ਕਿ ਉੱਥੇ ਜੋ ਹਾਲਾਤ ਪੈਦਾ ਹੋਏ ਆ ਆਰਥਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ, ਕਿਉਂਕਿ ਸਾਡੇ ਪੰਜਾਬੀਆਂ ਨੂੰ ਬਹੁਤ ਚਾਅ ਆ ਯੂਰਪ ਜਾਣਾ, ਕੈਨੇਡਾ ਜਾਣਾ। ਕੈਨੇਡਾ ਤੋਂ ਬਹੁਤ ਇੱਕ ਫਲਾਟੀ ਆਇਆ, ਹਾੜੀ ਆਇਆ। ਗੱਲ ਐ ਚਾਹ ਦੇ ਉੱਤੇ ਬੈਠ ਕੇ ਗੱਲ ਹੁੰਦੀ ਆ, ਉਹ ਤੇਰਾ ਮੁੰਡਾ ਚਲਾ ਗਿਆ ਕਿ ਨਹੀਂ ਅਜੇ? ਨਹੀਂ, ਅਜੇ ਇੱਥੇ ਹੀ ਆ, ਅਗਲੇ ਸਾਲ ਭੇਜਣਾ। ਜਾਣੀ ਲਾਈਨ 'ਚ ਲਾਇਆ ਵਾ, ਜਾਣੀ ਕੋਈ ਨਿਆਣਾ ਇੱਥੇ ਬਚੇ ਨਾ।
ਇਹ ਹਾਲਾਤ 3-4 ਸਾਲ ਪਹਿਲਾਂ ਤੇ ਮੈਨੂੰ ਸਮਝ ਨਹੀਂ ਪਈ ਆ, ਹੁਣ ਮੈਂ ਤੇ ਉਹਨੂੰ ਪੂਰੀ ਤਰ੍ਹਾਂ ਉਹਨੂੰ ਸਮਝਣ ਲੱਗਾ।
ਮੌਕਾ ਲੱਗੂ ਫਿਰ ਗੱਲ ਕਰਾਂਗੇ। ਤੇ ਹੁਣ ਗੱਲ ਇਸ ਤਰ੍ਹਾਂ ਕਰਦੇ, ਜਿਹੜੀ ਗੱਲ ਕੀਤੀ ਵਾਤਾਵਰਣ ਤਬਦੀਲੀਆਂ ਦੀ ਗੱਲ ਕੀਤੀ, ਰੁੱਖਾਂ ਦੀ ਗੱਲ ਕੀਤੀ, ਗੁਰੂ ਘਰਾਂ ਦੀ ਗੱਲ ਕੀਤੀ, ਸਾਡੇ ਪਿੰਡਾਂ ਦੇ ਨਾਮ ਦੀ ਗੱਲ ਕੀਤੀ। ਹੁਣ ਇਹ ਤਰੀਕਾ ਕੀ ਹੈ, ਇਹ ਵਾਪਸ ਕਿਵੇਂ ਆਉਣਗੇ, ਮਤਲਬ ਇਹਨੂੰ ਰਿਵਾਈਵ ਕਿਵੇਂ ਕਰ ਸਕਦੇ, ਇਹਦੇ ਬਾਰੇ 2 ਮਿੰਟ ਚਰਚਾ ਕਰਕੇ ਆਪਾਂ ਐਂਡ ਕਰਾਂਗੇ, ਸਮੇਂ ਦੀ ਕਮੀ ਆ। ਗੱਲ ਇਸ ਤਰ੍ਹਾਂ ਹੈਗੀ ਸਾਨੂੰ।
ਕਿੰਨੇ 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 ਸੌ ਸੌ ਸੈਂਕੜਿਆਂ ਨੂੰ ਇੱਕ ਰੁੱਖ ਜਿਹੜਾ ਵਾ ਉਹ ਚੰਗੀ ਹਵਾ ਦਿੰਦਾ ਵਾ, ਚੰਗਾ ਜੀਣ ਜੋਗਾ ਸਾਹ ਲੈਣ ਦਿੰਦਾ।
ਵਾਤਾਵਰਨ ਤੋਂ ਤੇ ਬਚ ਨਹੀਂ ਸਕਦੇ। ਇਹ ਜੋ ਅੱਜ ਅਸੀਂ ਸਾਰੀ ਦੁਨੀਆ 'ਚ ਦੇਖ ਰਹੇ ਹਾਂ, ਅਮਰੀਕਾ ਤੋਂ ਲੈ ਕੇ ਭਾਰਤ ਵਿੱਚ ਵੀ, ਆ ਦੇਖੋ ਜੂਨ ਦਾ ਮਹੀਨਾ ਹੈ, ਕੋਈ ਲੱਗ ਰਿਹਾ ਹੈ ਕਿ ਜੂਨ ਦਾ ਮਹੀਨਾ ਹਰ ਤੀਏ ਦਿਨ ਮੀਂਹ ਪੈ ਜਾਂਦਾ। ਇਹ ਜਿਹੜੀਆਂ ਤਬਦੀਲੀਆਂ ਆ ਰਹੀਆਂ ਆ ਧਰਤੀ ਦੇ ਉੱਤੇ, ਜੋ ਮਨੁੱਖੀ ਹਿਲਜੁਲ ਹੈ ਉਹ ਇੰਨੇ ਵੱਡੇ ਪੱਧਰ ਤੇ, ਖਾਸ ਕਰਕੇ ਤੁਸੀਂ ਹਵਾ ਦਾ ਪੋਲਿਊਸ਼ਨ ਜਿਹਨੂੰ ਕਹਿੰਦੇ ਆ, ਔਰ ਦਰਖਤਾਂ ਦਾ ਕੱਟਣਾ, ਜੰਗਲਾਂ ਦਾ ਘੱਟ ਹੋਣਾ, ਇਹ ਸਾਰਾ ਮਿਲਾ ਕੇ ਜੋ ਧਰਤੀ ਦੇ ਉੱਤੇ ਕੋਹਰਾਮ ਮੱਚਿਆ ਹੋਇਆ, ਉਸ ਤੋਂ ਜੇ ਬਾਜ ਅਸੀਂ ਨਹੀਂ ਆਵਾਂਗੇ ਜਾਂ ਉਸ ਤੋਂ ਉੱਪਰ ਨਹੀਂ ਉੱਠਾਂਗੇ ਜਾਂ ਉਹਦੇ ਬਾਰੇ ਨਹੀਂ ਸੋਚਾਂਗੇ, ਜਿਹੜੇ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸੋਚਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਯਾਨੀ ਪਾਣੀ ਦਾ, ਧਰਤੀ ਦਾ, ਹਵਾ ਦਾ ਕਿੱਥੇ ਜਾ ਕੇ ਆਪਾਂ ਕਿੱਡੇ ਵੱਡੇ ਪੱਧਰ ਤੇ ਜ਼ਿਕਰ ਕੀਤਾ ਕਿ ਇਹ ਸਾਡੀਆਂ ਸਨਮਾਨਿਤ ਚੀਜ਼ਾਂ ਹੋਣੀਆਂ ਚਾਹੀਦੀਆਂ, ਪੂਜਨੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਉਹ ਆਪਾਂ ਛੱਡ ਗਏ। ਅਸੀਂ ਧਰਤੀ ਦੀ ਵੀ ਇਹੀ ਤੇ ਇਹੀ ਕਰਤੀ ਆ, ਅਸੀਂ ਪਾਣੀ ਦਾ ਵੀ ਕੋਈ ਹਾਲ ਨਹੀਂ ਛੱਡਿਆ, ਬੁੱਢੇ ਨਾਲੇ ਦਾ, ਦਰਿਆਵਾਂ ਦੇ ਪਾਣੀਆਂ ਦਾ, ਤੇ ਅਸੀਂ ਹਵਾ ਦਾ ਤੇ ਛੱਡਿਆ ਹੀ ਨਹੀਂ। ਹਰ ਕੋਈ ਕਹਿੰਦਾ ਮੇਰੇ ਕੋਲ ਦੋ ਗੱਡੀਆਂ ਜੇ ਨਹੀਂ ਹੈਗੀਆਂ ਤੇ ਮੈਂ ਜੀਂਦਾ ਨਹੀਂ। ਇਹ ਜਿਹੜਾ ਸਾਰਾ ਹਾਲਾਤ ਧਰਤੀ ਤੇ ਮੈਂ ਕੋਹਰਾਮ ਕਹਿੰਦਾ, ਉਸ ਨੂੰ ਜੇ ਅਸੀਂ ਅੱਜ ਬਿਲਕੁਲ ਰੋਕਦੇ ਨਹੀਂ, ਇੱਥੇ ਹੀ ਨਹੀਂ ਰੋਕਦੇ, ਤੇ ਅਸੀਂ ਇੱਕ ਬਹੁਤ ਤੇਜ਼ੀ ਨਾਲ ਆਤਮ ਹੱਤਿਆ ਵੱਲ, ਸਮਾਜਿਕ ਕਲੈਕਟਿਵ ਸਾਂਝੀ ਆਤਮ ਹੱਤਿਆ ਵੱਲ ਚੱਲ ਰਹੇ ਹੋਵਾਂਗੇ। ਇਸ ਨੂੰ ਸਾਨੂੰ ਸਮਝਣ ਦੀ ਲੋੜ ਹੈ ਤੇ ਉਸ ਉੱਤੇ ਤੇ ਹੋਰਨਾਂ ਗੱਲਾਂ ਉੱਤੇ ਕਿ ਸਾਡੀ ਰਾਜਨੀਤੀ ਕਿਹੋ ਜਿਹੀ ਹੈ, ਇਹਦੇ ਤੇ ਅੱਜ ਇੱਥੇ ਇੱਕ ਚਰਚਾ ਹੋ ਰਹੀ ਹੈ ਔਰ ਜਿਹੜੀ ਇੱਥੇ ਸਰਬੱਤ ਦੇ ਭਲੇ ਵੱਲੋਂ ਇੱਕ ਸੰਸਥਾ ਹੈ ਜਿਨ੍ਹਾਂ ਨੇ ਅੱਜ ਇਹ ਚਰਚਾ ਛੇੜੀ। ਇਸ।